ਮਾਇਆ ਨਹੀਂ ਤਿਆਗਣੀ, ਮਾਇਆ ਦੀ ਮਮਤਾ ਤਿਆਗਣੀ। ਇਹ ਗੱਲ ਬੜੀ ਸਮਝਣ ਵਾਲੀ। ਮੈਂ ਬੜੇ ਬੜੇ ਸੰਤ ਵੇਖੇ ਡੇਰੇ ਵਾਲੇ, ਇਹ ਜੀ ਮਾਇਆ ਨੂੰ ਹੱਥ ਨਹੀਂ ਲਾਉਂਦੇ। ਜਦੋਂ ਪਿੱਛੋਂ ਦੀ ਚੈੱਕ 10 ਲੱਖ ਦਾ ਮਿਲ ਜਾਣਾ, 10 ਰੁਪਏ ਹੱਥ ਲਾਉਣ ਦੀ ਕੀ ਲੋੜ, ਜੂ ਗੰਦੇ ਕਰਨੇ, ਮੁੜ ਕੇ ਸੰਤ ਅਰਜ ਕਰਦੇ ਫਿਰਨਗੇ। ਇਹ ਜੀ ਰੁਮਾਲ, ਪੈਸਾ ਨਹੀਂ ਮੱਥਾ ਟਿਕਾਉਂਦੇ, ਰੁਮਾਲੇ ਗੰਦੇ ਜ਼ਰੂਰ ਕਰਨੇ, ਉਹ ਚੈੱਕ ਮਿਲਦੇ। ਮੈਂ ਉਹਨਾਂ 'ਚ ਵੜ ਕੇ ਵੇਖਿਆ, ਉਹਨਾਂ ਦੇ ਪ੍ਰੇਮੀ ਮੇਰੇ ਮਿੱਤਰ ਨੇ ਜਿਹੜੇ ਸਾਲ ਦਾ 5-5 10-10 ਲੱਖ ਰੁਪਈਆ ਚੈੱਕ ਦਿੰਦੇ ਨੇ। ਮਾਇਆ ਤੋਂ ਬਿਨਾਂ ਕਿਤਨਾ ਚੱਲ ਜਾਊਗਾ? ਹੁਣ ਕੋਈ ਅੱਗੇ ਖਾਂਦਾ ਕੁਝ ਨਹੀਂ ਤੇ ਪੇਟ ਦਾ ਜਿਹੜਾ ਗਾਂਹ ਨੂੰ ਵਧਿਆ ਤੇ ਚੋਰੀ ਖਾਂਦਾ ਹੋਵੇਗਾ, ਗੁਪਤੀ ਖਾਵੇ ਵਟਕਾ ਸਾਰੀ, ਗੁਪਤ ਖਾਂਦਾ ਹੋਵੇ ਸਾਰੀ ਵੱਟੀ ਵੱਟ ਕੇ ਖਾ ਲੈਂਦਾ ਹੋਊਗਾ। ਇਹ ਤੇ ਲੋਕਾਂ ਦਾ ਹਾਲ ਹੈ। ਪਖੰਡੀ ਲੋਕ ਕਰਦੇ ਆ, ਸਟੇਜਾਂ ਤੇ ਬਹਿ ਜਾਂਦੇ ਆ, ਇਹ ਜੀ ਸੰਤ ਰੋਟੀ ਨਹੀਂ ਖਾਂਦੇ, ਇਹ ਮਾਇਆ ਦੇ ਬੜੇ ਤਿਆਗੀ ਨੇ। ਤੇ ਰਾਤ ਨੂੰ ਕਹਿੰਦੇ ਬਣਸਾ ਸਿਆਂ ਕੀਮੇ ਵਾਲਾ ਪਰੌਂਠਾ ਪਕਾ ਕੇ ਅੱਧੀ ਰਾਤ ਲੈ ਆਵੀਂ, ਤੇ ਅੱਧੀ ਰਾਤ ਕੀਮੇ ਵਾਲਾ ਪਰੌਂਠਾ ਖਾ ਲਿਆ ਤੇ ਰੋਟੀ ਖਾਣ ਦੀ ਕੀ ਲੋੜ ਹੈ? ਤੇ ਬੀਬੀਆਂ ਨੇ ਲਾਹ ਲਾ ਗਹਿਣੇ ਤੇ ਫਿਰ ਢੇਰੀ ਲਾਉਣੇ ਆ ਨਾ ਵੀ ਸੰਤ ਬੜੇ ਪੂਜਨੀਕ ਆਏ।